ਹੁਣ ਵੇਖ ਕਿਵੇਂ ਨਜ਼ਾਰੇ ਨਾਲ ਸੁੱਤਾ ਪਿਆ। ਰਾਤ ਇਹਦੇ ਸਾਥੀਆਂ ਨੇ ਤੇ ਸਾਨੂੰ ਬੜਾ ਠਿੱਠ ਕੀਤਾ, ਕਿਉਂਕਿ ਖੈਰ ਇਹ ਵਿਚਾਰਿਆਂ ਦਾ ਸੁਭਾਅ ਹੈ ਜਾਂ ਕਹਿ ਦਈਏ, ਤੇ ਭੌਂਕਦੇ ਰਹੇ ਸਾਰੀ ਰਾਤ ਤੇ ਸਾਨੂੰ ਜਿਹੜੀ ਨੀਂਦ ਹੈਗੀ ਉਹ ਕੱਚੀ ਪੱਕੀ ਜਿਹੀ ਆਈ। ਇੱਕ ਆਹ ਆ ਗਿਆ ਸ਼ੇਰ ਬੱਗਾ। ਤੇ ਇੱਧਰ ਆਪਣਾ ਮੋਟਰਸਾਈਕਲ ਖੜਾ, ਚਾਹ ਬਣਾ ਕੇ ਪੀ ਲਈ ਆਪਾਂ। ਸੋ ਟੈਂਟ ਲਾਏ ਦਾ ਫਾਇਦਾ ਹੋ ਗਿਆ, ਚਾਹ ਅਸੀਂ ਅੱਜ ਆਪ ਬਣਾ ਕੇ ਪੀਤੀ। ਸੋ ਹੁਣ ਟੈਂਟ ਮਾੜਾ ਜਿਹਾ ਸੁੱਕ ਜੂਗਾ, ਫਿਰ ਉਹਨੂੰ ਪੈਕ ਕਰਦੇ ਆਂ ਤੇ ਅੱਗੇ ਚੱਲ ਪਾਉਂਦੇ ਆਂ। ਹਾਂ, ਕਿਵੇਂ ਆ? ਰਾਤ ਕੀ ਕਰਦਾ ਸੀ? ਸੋ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਣਾ ਦਿਨ ਛੇਵਾਂ ਤੇ ਰਾਤ ਇੱਥੇ ਕੈਂਪਿੰਗ ਕੀਤੀ ਸੀ। ਕੈਂਪਿੰਗ ਕਰਨ ਲਈ ਥੋੜ੍ਹਾ ਜਿਹਾ ਜਿਹੜਾ ਹੈਗਾ ਤੁਹਾਨੂੰ ਸੋਚ ਵਿਚਾਰ ਕਰਨੀ ਪੈਂਦੀ ਹੈ ਵੀ ਭਾਈ ਨਾਲ ਕੋਈ ਖਾਣ ਪੀਣ ਦਾ ਢਾਬਾ ਵੀ ਹੋਵੇ। ਜੇ ਤੁਹਾਡੇ ਕੋਲ ਆਪਦਾ ਖਾਣ ਦਾ ਸਮਾਨ ਹੈ ਤਾਂ ਉਹਦੇ ਨਾਲ ਕੋਈ ਸਮੱਸਿਆ ਨਹੀਂ ਆਉਂਦੀ ਗੀ। ਪਰ ਜੇ ਖਾਣ ਪੀਣ ਦਾ ਸਮਾਨ ਹੈ ਨਹੀਂ ਤੇ ਨਾਲ ਦੇਖ ਲੈਣਾ ਚਾਹੀਦਾ ਵੀ ਢਾਬਾ ਵਗੈਰਾ ਹੋਵੇ। ਸੋ ਸਾਡੇ ਨੇੜੇ ਪੰਪ ਸੀਗਾ, ਮੂੰਹ ਹੱਥ ਧੋਣ ਦਾ ਤੇ ਬੁਰਸ਼ ਵਗੈਰਾ ਕਰਨ ਦਾ, ਉਹ ਸਾਨੂੰ ਸੌਖਾ ਹੋ ਗਿਆ। ਚਾਹ ਅਸੀਂ ਬਣਾ ਲਈ ਸੀ ਅੱਜ। ਤੇ ਅੱਜ ਆਪਾਂ ਜਾਵਾਂਗੇ ਇੱਧਰ ਨੂੰ। ਰਾਤ ਸੋਚ ਵਿਚਾਰ ਕੀਤੀ ਵੀ ਲੇਹ ਵਾਲਾ ਪਾਸਾ ਫਿਰ ਕਦੇ ਕੀਤਾ ਜਾਊਗਾ। ਅੱਜ ਜ਼ਾਂਸਕਰ ਵੈਲੀ ਵੱਲ ਨੂੰ ਜਾਵਾਂਗੇ ਤੇ ਸਾਰੀ ਜ਼ਾਂਸਕਰ ਵੈਲੀ ਜਿਹੜੀ ਹੈਗੀ ਆ ਉਹ ਆਰਾਮ ਨਾਲ ਤੇ ਠਾਮੇ ਨਾਲ ਘੁੰਮਾਂਗੇ। ਸਮਾਂ ਤਕਰੀਬਨ ਹੈਗਾ 8 ਕੁ ਵਜੇ ਦਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੱਲਦੇ ਹਾਂ ਅੱਗੇ ਰਾਹਾਂ ਤੇ। ਤਿਆਰੀ ਹੈ ਜੀ ਸਫ਼ਰਾਂ ਦੀ ਹੁਣ ਆਪਣੀ। ਖਲਸੀ ਨੂੰ ਕਰਦੇ ਹਾਂ ਆਪਾਂ ਅਲਵਿਦਾ ਤੇ ਅਗਲੇ ਪਾਸੇ ਲਾਮਾ ਯਾਰੂ ਤੋਂ ਮੁੜਦੇ ਹਾਂ ਪਦਮ ਵੱਲ ਨੂੰ, ਜ਼ਾਂਸਕਰ ਵੈਲੀ ਵੱਲ ਨੂੰ। ਜ਼ਾਂਸਕਰ ਵੈਲੀ ਜਿਹੜੀ ਕਿ ਦੂਜੇ ਹਿੱਸਿਆਂ ਦੇ ਨਾਲੋਂ ਲਗਭਗ 7-8 ਮਹੀਨੇ ਬੰਦ ਰਹਿੰਦੀ ਹੈ, 4 ਕੁ ਮਹੀਨੇ ਖੁੱਲ੍ਹਦੀ ਆ ਉਹ, ਠੀਕ ਹੈ। ਉਹਦੇ ਪਿੰਡ ਵੇਖਾਂਗੇ, ਉੱਥੋਂ ਦੇ ਲੋਕਾਂ ਦਾ ਮਾਹੌਲ ਵੇਖਾਂਗੇ ਤੇ ਉੱਥੇ ਰਵਾਂਗੇ, ਕੈਂਪਿੰਗ ਕਰਾਂਗੇ। ਖਾਲਸੀ ਦੀ ਪੁਲਿਸ ਚੈੱਕ ਪੋਸਟ ਕੋਲੇ ਸਾਹਮਣੇ ਜਿਹੜਾ ਬੋਰਡ ਦਿਖਦਾ, ਦੋਮਖਾਰ, ਹਨੂਥਾਂਗ, ਗਰਕੋਨੇ, ਬਟਾਲਿਕ, ਸੰਜਾਕ, ਸਪੂਰ ਬੁਚਾਨ, ਇਹ ਸਾਰੇ ਪਿੰਡ ਜਿਹੜੇ ਹੈਗੇ ਆ ਇਹ ਆਰੀਅਨ ਵੈਲੀ ਦੇ ਪਿੰਡ ਆ। ਇੱਧਰਲੇ ਪਾਸੇ ਨਿਕਲ ਜਾਂਦੀ ਆਰੀਅਨ ਵੈਲੀ ਨੂੰ, ਇੱਧਰ ਚਲੀ ਜਾਂਦੀ ਹੈਗੀ ਆ ਜੀ ਉਹੀ ਸ਼੍ਰੀਨਗਰ ਜੰਮੂ ਵਾਲੇ ਪਾਸੇ, ਦਰਾਸ ਕਾਰਗਿਲ। ਤੇ ਦਰਾਸ ਕਾਰਗਿਲ ਤੋਂ ਪਹਿਲਾਂ ਆਉਂਦੇ ਲਾਮਾ ਯਾਰੂ ਤੋਂ ਪਾੜਦਾ ਹੈਗਾ ਜ਼ਾਂਸਕਰ ਨੂੰ ਰਸਤਾ, ਉਧਰ ਨੂੰ ਚੱਲਾਂਗੇ। ਇੱਥੇ ਨਾਮ ਆਪਦਾ, ਗੱਡੀ ਦਾ ਨੰਬਰ ਤੇ ਟੈਲੀਫੋਨ ਨੰਬਰ ਲਿਖਾ ਕੇ ਗਾਂਹ ਲੰਘਣਾ ਪੈਂਦਾ।
ਖਾਲਸੀ ਤੋਂ ਚੱਲ ਕੇ 25 ਕਿਲੋਮੀਟਰ ਦੂਰ ਆਪਾਂ ਬੈਠੇ ਹਾਂ ਲਾਮਾ ਯਾਰੂ ਦੇ ਰੈਸਟੋਰੈਂਟ ਤੇ, ਤੇ ਜਿਹਨੂੰ ਮੂਨ ਲੈਂਡ ਵੀ ਕਿਹਾ ਜਾਂਦਾ, ਚੰਨ ਦੀ ਧਰਤੀ। ਪਿਛਲੀ ਵਾਰੀ ਜਦੋਂ ਜੂਨ ਚ ਆਏ ਸੀ ਤਾਂ ਉਦੋਂ ਇਹ ਚੰਨ ਦੀ ਧਰਤੀ ਆਪਾਂ ਦੇਖੀ ਸੀ ਤੇ ਵੀਡੀਓ ਦੇ ਵਿੱਚ ਦਿਖਾਈ ਵੀ ਸੀ। ਸੋ ਇੱਥੋਂ ਬੋਧ ਖਰਬੂ ਰਹਿ ਜਾਂਦਾ 31, ਨਮਕੀਲਾ ਜਿਹੜਾ ਹੈਗਾ 50 ਤੇ ਕਾਰਗਲ 120। ਪਰ ਜਿਹੜਾ ਆਪਾਂ ਰਾਹ ਫੜਨਾ zanskar ਵਾਲਾ, ਉਹ ਪਿੱਛੇ ਰਹਿ ਗਿਆ, ਵਾਨਲਾ ਵਾਲਾ, ਵਾਨਲਾ ਮੋਨੈਸਟਰੀ ਵਾਲਾ, ਸਿਰਸਰਲਾ ਵਾਲਾ। ਸੋ ਪਤਾ ਨਹੀਂ ਸੀ, ਇੱਥੇ ਆ ਕੇ ਚੈੱਕ ਕੀਤਾ ਜਦੋਂ ਲੋਕੇਸ਼ਨ ਤਾਂ ਉਹ ਪਿੱਛੇ ਹੈ। ਹੁਣ ਇੱਥੋਂ ਪਰੌਂਠੇ ਖਾ ਕੇ ਪਿੱਛੇ ਨੂੰ ਮੁੜਾਂਗੇ ਤੇ ਪੈਟਰੋਲ ਪੰਪ ਵਗੈਰਾ ਦਾ ਪੁੱਛਾਂਗੇ ਤੇ ਗਾਂਹ ਨੂੰ ਚਾਲੇ ਪਾਵਾਂਗੇ। ਜਿਹੜੇ ਮਿੱਤਰ ਪਿਆਰੇ ਨਵੇਂ ਜੁੜੇ ਐ, ਉਹਨਾਂ ਨੂੰ ਦੱਸ ਦਈਏ ਵੀ ਅਸੀਂ 4-5 ਦਿਨ ਹੋ ਗਏ ਪੰਜਾਬ ਤੋਂ ਲਦਾਖ ਤੇ zanskar ਵੈਲੀ ਘੁੰਮ ਰਹੇ ਹਾਂ। ਅੱਜ ਸਾਡਾ ਦਿਨ ਲਗਭਗ ਛੇਵਾਂ ਹੈ ਤੇ ਪਿਛਲੀਆਂ ਵੀਡੀਓ ਦੇ ਤੁਹਾਨੂੰ ਜੰਮੂ ਦੇ, ਸ਼੍ਰੀਨਗਰ ਦੇ ਤੇ ਲਦਾਖ ਦੇ ਹੋਰ ਹਿੱਸੇ ਦਿਖਾਈ ਦੇਣਗੇ, ਤੁਸੀਂ ਉਹਨਾਂ ਨੂੰ ਵੀ ਦੇਖ ਸਕਦੇ ਹੋ ਤੇ ਨਵੇਂ ਸਫ਼ਰ ਤੇ ਸਾਡੇ ਨਾਲ ਜੁੜੇ ਰਹੋ। ਆਪਾਂ ਇਸ ਵਕਤ ਖੜੇ ਹਾਂ ਲਾਂਗਰੂ ਨਾਂ ਦੀ ਜਗ੍ਹਾ ਤੇ। ਲਾਂਗਰੂ ਨਾਂ ਦੀ ਜਗ੍ਹਾ ਤੋਂ ਇਹ ਇੱਧਰ ਜਿਹੜੀ ਸੜਕ ਜਾਂਦੀ ਹੈਗੀ ਆ, ਇਹ ਚਲੀ ਜਾਂਦੀ ਹੈ ਲੇਹ ਨੂੰ ਤੇ ਅਸੀਂ ਆਏ ਆ ਇੱਧਰੋਂ ਲਾਮਾ ਯਾਰੂ ਤੋਂ। ਤੇ ਪਿਛਲੇ ਪਾਸੇ ਮੇਰੀ ਜਿਹੜੀ ਸੜਕ ਹੈਗੀ ਹੈ, ਉਹ ਜਾਂਦੀ ਹੈ ਜੀ ਨਰਾਕ ਵੱਲ ਨੂੰ, Lingshed ਤੇ ਹੋਰ ਜਿਹੜੇ ਪਿੰਡਾਂ ਵਿੱਚ ਦੀ, ਸਿਰਸਰਲਾ, ਸਿੰਗੇਲਾ ਹੋ ਕੇ 130 ਕਿਲੋਮੀਟਰ ਨਰਾਕ ਇੱਥੋਂ, ਉਹ ਨਰਾਕ ਨੂੰ ਜਾਂਦੀ ਹੈ। ਤੇ ਵਾਲਨਾ ਜਿਹੜਾ ਹੈਗਾ ਪਿੰਡ, ਇਕੋ ਟੂਰਿਜ਼ਮ ਵਿਲੇਜ ਹੈ ਇਹਨਾਂ ਦਾ। ਸੋ ਇੱਥੇ ਵਾਲਨਾ ਗੋਂਪਾ ਵੀ ਹੈ, ਹੈਰੀਟੇਜ ਵਾਕ ਵੀ ਹੈ, ਐਡਵੈਂਚਰ ਹਾਈਕਿੰਗ ਵੀ ਹੈ, ਕੈਫੇ ਵੀ ਬਣੇ ਹੋਏ ਹੈ ਤੇ ਨਾਲ ਨਾਲ ਹੋਮ ਸਟੇ ਵੀ ਮਿਲ ਜਾਂਦੇ ਆ। ਸੋ ਦੇਖਦੇ ਹਾਂ ਸੜਕ ਕਿਹੋ ਜਿਹੀ ਹੈ, ਸੋਹਣੀ ਜਗ੍ਹਾ ਹੋਊਗੀ ਤੇ ਇੱਥੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਹੁਣ ਇਦੂੰ ਗਾਂਹ zanskar ਦੇ ਵਿੱਚ ਦਾਖਲਾ ਕਰ ਲਾਂਗੇ। ਸੋ ਅੱਗੇ ਚੱਲ ਕੇ ਦੇਖਦੇ ਹਾਂ ਕੀ ਬਣਦਾ ਜੁੜਦਾ। ਸਾਹਮਣੇ ਬੋਧੀ ਸ਼ੈਲੀ ਦਾ ਬਣਿਆ ਹੋਇਆ ਗੇਟ ਦੱਸਦਾ ਹੈ ਕਿ ਹੁਣ ਆਪਾਂ ਬੁੱਧ ਧਰਮ ਦੇ ਜਿਹੜੇ ਹੈਗੇ ਗੜ੍ਹ 'ਚ ਆ ਗਏ ਹਾਂ। ਇੱਥੋਂ ਦੇ ਜ਼ਿਆਦਾ ਲੋਕ ਜਿਹੜੇ ਹੈਗੇ ਆ ਬੁੱਧ ਧਰਮ ਨੂੰ ਮੰਨਣ ਵਾਲੇ ਆ ਤੇ ਨਾਲ ਨਾਲ ਆਪਣੇ ਇੱਕ ਪਾਣੀ ਦਾ ਵਹਾਅ ਵਹਿ ਰਿਹਾ। ਇਹਦੇ ਬਾਰੇ ਵੀ ਦੇਖਦੇ ਹਾਂ ਵੀ ਇਹ ਕਿਹੜਾ ਹੈ, ਦਰਿਆ ਹੈ ਜਾਂ ਨਾਲਾ ਜਾਂ ਕੀ ਹੈ। ਸੋ ਇਸ ਤੋਂ ਅੱਗੇ ਆਪਾਂ ਚੱਲਾਂਗੇ ਨਿਰਾਕ ਵਾਲੇ ਪਿੰਡਾਂ ਵੱਲ, ਸਿਰਸਰਲਾ ਲੰਘ ਕੇ। ਪਿੰਡ ਵਾਨਲਾ ਤੇ ਵਾਨਲਾ ਦਾ ਮਹਾਨਾਇਕ ਲੋਚਨ ਤਾਸ਼ੀ ਨੋਰਬੂ। ਸੋ ਹਰੇਕ ਧਰਤੀ ਸੂਰਮੇ ਪੈਦਾ ਕਰਦੀ ਰਹਿੰਦੀ ਹੈ। ਸੋ ਜਿਹੜਾ ਤੁਸੀਂ ਸਾਹਮਣੇ ਸਟੈਚੂ ਦੇਖ ਰਹੇ ਹੋ, ਇਹ ਤਾਸ਼ੀ ਨੋਰਬੇ ਦਾ ਭਾਈ। ਸੋ ਵਾਨਲਾ ਲੋਨਪੋ ਕਹਿੰਦੇ ਆ ਇਹਨਾਂ ਨੂੰ, ਵਾਨਲੇ ਦਾ। ਸੋ ਇਹਨਾਂ ਨੇ ਇੱਥੋਂ ਦੇ ਰਾਜੇ, ਲਦਾਖ ਰੀਜਨ ਦੇ ਜਿਹੜਾ ਰਾਜਾ ਸੀ, ਉਹਦੇ ਸੈਨਾਪਤੀ ਦਾ ਰੋਲ ਅਦਾ ਕੀਤਾ ਸੀ। ਸਾਹਮਣੇ ਵਾਨਲਾ ਗੋਂਪਾ ਤੇ ਗੋਂਪਾ ਦਾ ਪਿੰਡ, ਸੋਹਣਾ ਪਿੰਡ ਹੈ, ਸ਼ਾਂਤ ਜਿਹਾ ਤੇ ਦੁਨੀਆਂਦਾਰੀ ਤੋਂ ਮਤਲਬ ਆਪਾਂ ਕਹਿ ਦਈਏ ਪਾਸੇ, ਜਿਵੇਂ ਆਪਾਂ ਕਹਿੰਦੇ ਭੀੜ ਭੜੱਕੇ ਵਾਲੇ ਜਾਂ ਦੂਜੇ ਪਿੰਡ ਹੈ, ਉਹਨਾਂ ਤੋਂ ਪਰੇ ਹੈ। ਤੇ ਇੱਧਰ ਬਣਿਆ ਹੋਇਆ ਇੱਕ ਗਾਰਡਨ, ਪਿਕਨਿਕ ਸਪੌਟ। ਸਾਹਮਣੇ ਸੂਰਜਮੁਖੀ ਦੇ ਫੁੱਲ ਆ ਜਿਹੜੇ ਉਹ ਟਹਿਕ ਰਹੇ ਆ ਚੰਗੀ ਤਰ੍ਹਾਂ।
ਜੇ ਬੰਦੇ ਦਾ ਮਾਣ ਇੱਥੇ ਆ ਕੇ ਵੀ ਨਹੀਂ ਟੁੱਟਦਾ, ਤਾਂ ਫਿਰ ਬੰਦੇ ਦਾ ਮਾਣ ਜਿਹੜਾ ਹੰਕਾਰ, ਉਹ ਕਿਤੇ ਆ ਕੇ ਵੀ ਨਹੀਂ ਟੁੱਟ ਸਕਦਾ। ਜਿਹੜੀ ਕੁਦਰਤ ਦੇ ਵਿੱਚ ਆਪਾਂ ਖੜ੍ਹੇ ਹਾਂ, ਉੱਚੇ ਉੱਚੇ ਪਹਾੜ, ਕਿੰਨੇ ਹੀ ਬੰਦੇ ਜੋੜ ਕੇ ਜੇ ਆਪਾਂ ਉਹਨੂੰ ਖੜ੍ਹਾ ਕਰੀਏ ਤਾਂ ਸ਼ਾਇਦ ਉਹ ਪਹਾੜ ਦੀ ਉਸ ਉਚਾਈ ਤੱਕ ਪਹੁੰਚ ਸਕਦੇ, ਜਿਹੜਾ ਮੇਰੇ ਪਿੱਛੇ ਹੈ। ਦੂਜੇ ਪਾਸੇ ਦਿਖਾਉਣਾ ਮੈਂ ਤੁਹਾਨੂੰ। ਸੋ ਵਾਲਨਾ ਤੋਂ ਅੱਗੇ ਫਟੋਕਸਰ ਤੋਂ 30-35 ਕਿਲੋਮੀਟਰ ਪਿੱਛੇ ਇੰਨੇ ਦਿਓ ਕੱਦ ਉੱਚੇ ਪਹਾੜ ਜਿਹੜੇ ਉਹ ਆ ਜਾਂਦੇ ਆ। ਦਿਓ ਵੀ ਮੈਨੂੰ ਲੱਗਦਾ ਇਹਨਾਂ ਤੋਂ ਛੋਟੇ ਹੋਣਗੇ। ਕੰਦਰਾਂ ਦੇ ਵਿੱਚ ਦੀ ਵਹਿੰਦਾ ਹੋਇਆ ਜ਼ਾਂਸਕਰ ਤੇ ਜ਼ਾਂਸਕਰ ਦੇ ਨਾਲ ਜਾਂਦੀ ਹੋਈ ਸੜਕ ਤੇ ਪਹਾੜਾਂ ਦਾ ਰੰਗ ਰੂਪ ਜਿਹੜਾ ਹੈਗਾ ਉਹ ਇਦਾਂ ਦਾ ਹੈ। ਸਾਹਮਣੇ ਜਿਹੜੀ ਹੈਗੀ ਇੱਕ ਹੋਰ ਤੰਗ ਜਿਹੀ ਗਲੀ ਹੈ, ਉਹ ਵੀ ਦਿਖਾਈ ਦਿੰਦੀ ਹੈ। ਜੇ ਸਾਹਮਣੇ ਨਿਗਾਹ ਮਾਰੋਗੇ ਤੁਸੀਂ, ਉਹ ਸਾਹਮਣੇ ਬਿਲਕੁਲ ਐਂ ਲੱਗਦਾ ਵੀ ਹੁਣ ਸੜਕ ਜਿਹੜੀ ਹੈਗੀ ਇੱਥੋਂ ਐਂ ਨਿਕਲਦੀ ਨਿਕਲਦੀ ਉਹਦੇ ਵਿੱਚ ਹੀ ਕਿਤੇ ਅਲੋਪ ਹੋ ਜਾਂਦੀ ਹੈ। ਸ਼ਾਨਦਾਰ ਮਾਹੌਲ ਹੈ, ਨੀਲਾ ਅਸਮਾਨ, ਖਾਕੀ ਰੰਗ ਦੇ ਪਹਾੜ ਤੇ ਪਹਾੜਾਂ ਦੇ ਵਿੱਚ ਅਸੀਂ ਕੁਦਰਤ ਨੂੰ ਮਾਣਦੇ ਹੋਏ। ਕਮਾਲ ਹੈ ਬਸ ਕੁਦਰਤ। ਵਾਲਨਾ ਤੋਂ ਅੱਗੇ ਹਨੂਪੱਟਾ ਨਾਂ ਦੀ ਜਗ੍ਹਾ ਲੰਘ ਕੇ ਆਪਾਂ ਇੱਥੇ ਜੇ ਖੜ੍ਹੇ ਹਾਂ ਹੁਣ, ਤੇ ਇੱਥੋਂ ਤੁਸੀਂ ਕੁਦਰਤ ਦੇਖ ਸਕਦੇ ਹੋ, ਤੁਹਾਨੂੰ ਇਹੋ ਜਿਹੀ ਦਿਖਾਈ ਦਿੰਦੀ ਹੈ। ਇੱਧਰਲੇ ਪਾਸੇ ਨੀਲਾ ਨੀਲਾ ਅਸਮਾਨ ਤੇ ਨਾਲ ਉਹਦੇ ਹੌਲੇ ਹੌਲੇ ਬੱਦਲ ਤੇ ਥੱਲੇ ਵਹਿੰਦਾ ਹੋਇਆ ਜ਼ਾਂਸਕਰ ਦਰਿਆ, ਤੇ ਜ਼ਾਂਸਕਰ ਦਰਿਆ ਦੇ ਨਾਲ ਇੱਧਰਲੇ ਪਾਸੇ ਟੌਪ ਵੱਲ ਜਿਹੜਾ ਹੈਗਾ ਮੌਸਮ ਕੁਝ ਬਦਲੀ ਜਾਂਦਾ ਹੈ, ਕਿਉਂਕਿ ਹਮੇਸ਼ਾ ਹੀ ਹੁੰਦਾ ਵੀ ਜਦੋਂ ਟੌਪ ਵੱਲ ਜਾਂਦੇ ਹੋ ਦਰੇ ਵੱਲ ਤਾਂ ਉੱਥੇ ਮੌਸਮ ਬੱਦਲਾਂ ਨਾਲ ਮਿਲਦਾ ਹੀ ਮਿਲਦਾ ਹੈ। ਸੋ ਸਾਡੀ ਕਿਸਮਤ ਹੋਈ ਤਾਂ ਟੌਪ ਤੇ ਜਾ ਕੇ ਸਾਨੂੰ ਦ੍ਰਿਸ਼ ਬੱਦਲਾਂ ਤੋਂ ਬਿਨਾਂ ਵੀ ਦਿਸ ਸਕਦਾ ਹੈ, ਤੇ ਨਹੀਂ ਤਾਂ ਫਿਰ ਬੱਦਲਾਂ ਨਾਲ ਹੀ ਢਿੱਡ ਭਰਨਾ ਪੈਣਾ ਹੈ। ਪਰ ਜਿਹੜੇ ਪਹਾੜ ਹੈ, ਪਹਾੜ ਸ਼ਾਨਦਾਰ, ਐਨ ਹਵਾ ਨੇ ਜਿਹੜੀ ਰਗੜ ਪਾ ਪਾ ਕੇ ਇਹਨਾਂ ਦੇ ਤਰਾਸ਼ੇ ਹੋਏ ਹੈ ਤੇ ਇਹਨਾਂ ਦੇ ਬਣਾਏ ਹੋਏ ਡਿਜ਼ਾਈਨ ਉਹ ਤੁਸੀਂ ਦੇਖ ਸਕਦੇ ਹੋ। ਚਾਰੇ ਪਾਸੇ ਜਿੱਧਰ ਵੀ ਨਿਗਾਹ ਮਾਰਦੇ ਹੋ ਉਧਰ ਹੀ ਇੱਕ ਆਹ ਖੜ੍ਹਾ। ਤੇ ਇਹਨਾਂ ਪਹਾੜਾਂ ਦੇ ਵਿੱਚ ਸਾਡਾ ਮਟਿਆਰ, ਨਾਲ ਸਾਡਾ ਸਾਥੀ ਬਾਵਾ ਤੇ ਦਾਸ ਖੁਦ। ਤੇ ਆਹ ਗੈਟਾ ਲੂਪ ਚੜ੍ਹ ਕੇ ਆਪਾਂ ਆਏ ਹਾਂ। ਤੇ ਪਹਿਲਾ ਦਰਰਾ ਮੈਨੂੰ ਲੱਗਦਾ ਸ਼ਾਇਦ ਸਿਰਸਿਰਲਾ ਹੀ ਆਊਗਾ, ਤੇ ਸਿਰਸਿਰਲਾ ਤੋਂ ਸ਼ਾਇਦ ਅਗਲਾ ਸਿੰਗੇਲਾ ਹੋ ਸਕਦਾ, ਸਿੰਗੇਲਾ ਪਹਿਲਾਂ ਆ ਜੇ। ਮੈਂ ਚੈੱਕ ਨਹੀਂ ਕੀਤਾ ਨੈੱਟ, ਪਰ ਦੋਨੇ ਦਰਰੇ ਇਸੇ ਹੀ ਰਾਹ ਤੇ ਪੈਂਦੇ ਆ ਇਹ। ਸ਼ਾਨਦਾਰ ਮਾਹੌਲ ਤੇ ਸ਼ਾਨਦਾਰ ਕੁਦਰਤ। ਸੜਕ ਦਾ ਕੰਮ BRO ਵਾਲੇ ਚਲਾਈ ਜਾਂਦੇ ਆ ਜੋਰਾਂ ਸ਼ੋਰਾਂ ਤੇ। ਇਹਨਾਂ ਦੇ ਪ੍ਰੋਜੈਕਟ ਚੱਲਦੇ ਰਹਿੰਦੇ ਆ, ਵਿਜਾਇਕ, ਹਿਮਾਂਕ। ਤੇ ਰਾਹ 'ਚ ਸਾਨੂੰ ਪਾਣੀ ਨਹੀਂ ਥਿਆਇਆ ਕਦੋਂ, ਤੇ ਪਾਣੀ ਜਿਹੜਾ ਸੀਗਾ ਅਸੀਂ ਉਹ ਪੀ ਲਿਆ, ਕਿਉਂਕਿ ਦਰਰੇ ਵੱਲ ਜਾਂਦੇ ਹਾਂ ਤਾਂ ਤੁਹਾਨੂੰ ਤੇਹ ਵੱਧ ਲੱਗਦੀ ਹੈ ਤੇ ਪੀਣਾ ਹੀ ਵੱਧ ਚਾਹੀਦਾ। ਹਾਈ ਅਲਟੀਟਿਊਡ ਤੇ ਪਹੁੰਚ ਰਹੇ ਹਾਂ ਤੇ ਆਹ ਉੱਪਰੋਂ ਆਉਂਦੇ ਪਾਣੀ ਦੇ ਜਿਹੜੇ ਸਰੋਤ ਹੈ, ਇਹ ਪੀਣ ਵਾਲੇ ਹੁੰਦੇ ਆ, ਇਹ ਤੁਸੀਂ ਆਰਾਮ ਦੇ ਨਾਲ ਪੀ ਸਕਦੇ ਹੋ। ਤੇ ਸਾਹਮਣੇ ਇੱਕ ਪਹਾੜ ਤੇ ਜੇ ਤੁਹਾਨੂੰ ਦਿਖਾਈ ਦੇਵੇ ਤਾਂ ਆਹ ਦੋ ਅੱਖਾਂ, ਇੱਕ ਮੂੰਹ ਦੀ ਸ਼ਕਲ ਬਣਦੀ ਦਿਖਾਈ ਦੇਊਗੀ। ਕਮਾਲ ਹੈ ਕੁਦਰਤ ਦੀ ਚਿੱਤਰਕਾਰੀ। ਇਦੋਂ ਅੱਗੇ ਆਪਾਂ ਚੱਲਾਂਗੇ।
ਸਾਹਮਣੇ ਦਿਖਾਈ ਦਿੰਦੇ ਜਿਹੜੀਆਂ ਹੈਗੀਆਂ ਕੱਟ ਹੈ, ਇਹ ਦੱਸਦੇ ਆ ਭਾਈ ਵੀ ਆਪਾਂ ਦਰਰੇ ਦੇ ਨੇੜੇ ਆ। ਸਿਰਸਰਲਾ ਦਰਰਾ ਇਹ, ਤੇ ਸਿਰਸਰਲਾ ਦਰਰੇ ਤੇ ਸਪਾਂਗ ਥੰਗ ਢਾਬਾ। ਸਪਾਂਗ ਥੰਗ ਢਾਬੇ ਤੇ ਅਸੀਂ ਰੁਕੇ ਆ ਹੁਣ ਵੀ ਨਾਲੇ ਤਾਂ ਚੱਲ ਥੋੜ੍ਹਾ ਦਮ ਲੈ ਲਈਏ ਤੇ ਨਾਲੇ ਫਿਰ ਅੱਗੇ ਨੂੰ ਚਾਲੇ ਪਾਵਾਂਗੇ। ਇੱਥੇ ਨਾਲ ਵਹਿੰਦਾ ਦਰਿਆ, ਤੇ ਦਰਿਆ ਨਹੀਂ ਸੌਰੀ, ਇਹ ਗਲੇਸ਼ੀਅਰ ਤੋਂ ਉੱਤੋਂ ਆਉਂਦਾ ਪਾਣੀ ਹੈ। ਇੱਧਰ ਵੀ ਪਰਲੇ ਪਾਸੇ ਇੱਕ ਬਰਫ਼ ਦਾ ਪਹਾੜ ਦਿਖਾਈ ਦਿੱਤਾ ਹੈ, ਜੋ ਹੋ ਸਕਦਾ ਟੌਪ ਤੇ ਜਾ ਕੇ ਸਾਨੂੰ ਦਿਖਾਈ ਦੇਵੇ। ਉਹੀ ਪਰਬਤ ਜਿਹੜਾ ਛੱਡ ਕੇ ਆਏ ਸੀਗੇ ਸਾਹਮਣੇ ਦਿਖਾਈ ਦੇ ਰਿਹਾ। ਘੁੰਮਣ ਆਉਂਦੇ ਜਾਂਦੇ ਰਾਹੀਆਂ ਵਾਸਤੇ ਬਾਈ ਨੇ ਲਾਇਆ ਹੋਇਆ ਤੰਬੂ ਤੇ ਨਾਲ ਇਹਨੇ ਪਾਇਆ ਹੋਇਆ ਢਾਬਾ, ਤਾਂ ਕਿ ਇੱਕ ਕਮਾਈ ਦਾ ਸਾਧਨ ਹੋ ਸਕੇ। ਸੋ ਇਹਨਾਂ ਲੋਕਾਂ ਦੀ ਕਮਾਈ ਦਾ ਸਾਧਨ ਇਹੀ ਆਪਾਂ ਨੂੰ ਪਤਾ ਹੈ। ਤੇ ਇੱਥੇ ਬੈਠਣ ਨੂੰ ਬਾਈ ਨੇ ਜਗ੍ਹਾ ਬਣਾਈ ਵੀ ਹੈ ਤੇ ਨਾਲ ਹੀ ਜਿਹੜੇ ਹੈਗੇ ਗੁੜ ਵਾਲੇ ਤੇ ਦੂਜੇ ਫੁੱਲੇ ਆ ਉਹ ਰੱਖੇ ਹੋਏ ਆ। ਸੋ ਸੋਹਣਾ ਮਾਹੌਲ ਹੈ ਇੱਥੇ। ਰਹਿੰਦਾ ਇਹ ਇਕੱਲਾ ਹੀ ਹੋਊਗਾ ਇੱਥੇ, ਤੰਬੂ ਲੱਗਿਆ ਵਿੱਚ ਚੋਬਰ ਦਾ ਤੇ ਐਨ ਖਾਲਸ ਕੁਦਰਤ ਦੇ ਵਿੱਚ ਬਹਿ ਕੇ ਇਹ ਆਪਾਂ ਤਾਂ ਕਹਿੰਦੇ ਨਜ਼ਾਰੇ ਲੈ ਰਿਹਾ, ਨਜ਼ਾਰੇ ਨਹੀਂ ਕਹਿ ਸਕਦੇ, ਇਹ ਆਪਦਾ ਰੁਜ਼ਗਾਰ ਤੋਰ ਰਿਹਾ। ਪਿੱਛੇ ਚੋਬਰ ਦੀ ਗੱਡੀ ਖੜੀ ਹੈ, ਹੋ ਸਕਦਾ ਇਹ ਥੱਲੇ ਉਤਰ ਜਾਂਦਾ ਹੋਵੇ, ਕਿਸੇ ਨੇੜੇ ਤੇੜੇ ਦੇ ਪਿੰਡ ਦਾ ਹੋਵੇ। ਪੁੱਛਾਂਗੇ ਇਹਨਾਂ ਗੱਲਬਾਤ ਕਰਦੇ ਹੋਏ। ਆਪਾਂ ਉਸ ਢਾਬੇ ਤੋਂ ਚਾਹ ਪੀ ਕੇ ਆਏ ਆ ਜਿਹੜਾ ਹਰੀ ਹਰੀ ਚਾਦਰ ਨਾਲ ਢਕਿਆ ਹੋਇਆ ਹੈ, ਤੇ ਉਸ ਢਾਬੇ ਤੋਂ ਚਾਹ ਪੀ ਕੇ ਆਪਾਂ 10 ਕੁ ਮਿੰਟ ਮੋਟਰਸਾਈਕਲ ਚਲਾ ਕੇ ਇੱਥੇ ਪਹੁੰਚੇ ਆ, ਜਿਹੜੀ ਸਿਰਸਰਲਾ ਦੀ ਚੜ੍ਹਾਈ ਚੜ੍ਹ ਰਹੇ ਆ। ਸਾਰਾ ਰਾਹ ਕੱਚਾ ਹੈ ਤੇ ਨਾਲ ਹਲਕੇ ਹਲਕੇ ਬਰੀਕ ਪੱਥਰ ਵੀ ਹੈ। ਤੇ ਇੱਧਰ ਜਿਹੜੇ ਹੈਗੇ ਗਲੇਸ਼ੀਅਰ ਵਾਲੇ ਬਰਫਾਂ ਲੱਦੇ ਪਹਾੜ ਆ ਉਹ ਦਿਖਾਈ ਦਿੰਦੇ ਆ। ਉਹਨਾਂ ਪਹਾੜਾਂ 'ਚੋਂ ਵਹਿੰਦਾ ਆਹ ਨਾਲਾ ਤੇ ਉਸ ਨਾਲੇ ਦੇ ਨਾਲ ਉਹ ਛਪੋਂਗਥਾਂਗ ਢਾਬਾ। ਤੇ ਇੱਧਰ ਕੁਦਰਤ ਜਿਹੜੀ ਹੈਗੀ ਹੈ ਬੱਦਲਾਂ ਤੇ ਅਸਮਾਨਾਂ ਦੇ ਨਾਲ ਭਰੀ ਹੋਈ, ਤੇ ਬਾਬਾ ਜੀ ਵੀਡੀਓਗ੍ਰਾਫੀ ਕਰਦੇ ਹੋਏ। 15,700 ਫੁੱਟ ਦੀ ਉਚਾਈ ਤੇ ਦਮ ਚੜ੍ਹਦਾ ਹੈ। ਸੋ ਇਹ ਦਰਰਾ ਜਿਹੜਾ ਹੈਗਾ ਉਹ ਵਾਹਵਾ ਜ਼ੋਰ ਲਵਾਉਂਦਾ, ਮੋਟਰਸਾਈਕਲ ਦੀ ਵੀ ਚੀਕ ਕਢਾਉਂਦਾ ਤੇ ਨਾਲ ਨਾਲ ਤੁਹਾਡਾ ਵੀ ਦਮ ਪੱਟ ਦਿੰਦਾ। ਸੋ ਇਸ ਤੋਂ ਅੱਗੇ ਆਪਾਂ ਥੱਲੇ ਉਤਰਾਂਗੇ ਤੇ ਆਹ ਖੜ੍ਹੇ ਆਪਾਂ ਸਿਰਸਰਲਾ ਤੇ, ਤੇ ਇਦੂੰ ਥੱਲੇ ਜਿਹੜਾ ਦ੍ਰਿਸ਼ ਹੈਗਾ ਉਹ ਕੁਝ ਇਹੋ ਜਿਹਾ ਦਿਖਾਈ ਦਿੰਦਾ ਹੈ। ਤੇ ਜੇ ਆਪਾਂ ਪਹਾੜਾਂ ਦੀ ਗੱਲ ਕਰੀਏ ਤਾਂ ਪਿੱਛੇ ਬਰਫਾਂ ਲੱਦੇ ਜਿਹੜੇ ਪਹਾੜ ਹੈ, ਹਲਕੀ ਹਲਕੀ ਬਰਫ਼ ਹੈ, ਯਾਨੀ ਕਿ ਪਿਘਲ ਚੁੱਕੀ ਹੈ ਬਰਫ਼, ਉਹਨਾਂ ਤੋਂ ਉੱਚੇ ਪਹਾੜ ਨਹੀਂ ਦਿਖਾਈ ਦੇ ਰਹੇ। ਇੰਨਾ ਉੱਚੇ ਪਹਾੜਾਂ ਦੇ ਵਿੱਚ ਘਿਰਿਆ ਹੋਇਆ ਇਹ ਸਿਰਸਰਲਾ। ਦੂਜੇ ਪਾਸੇ ਦੇਖਦੇ ਹਾਂ ਆਪਾਂ ਇਹਦਾ ਵਿਊ। ਸਿਰਸਰਲਾ ਟੌਪ ਤੋਂ ਇੱਧਰਲਾ ਵਿਊ ਜਿਹੜਾ ਹੈਗਾ, ਇੱਧਰਲਾ ਦ੍ਰਿਸ਼ ਆ ਤੁਹਾਨੂੰ ਇਹੋ ਜਿਹਾ ਦਿਖਾਈ ਦਿੰਦਾ ਹੈ। ਤੇ ਜਿਹੜੇ ਉਹ ਪਹਾੜ ਆ, ਇਹਨਾਂ ਤੋਂ ਉੱਚਾ ਪਹਾੜ ਕੋਈ ਨਹੀਂ। ਤੇ ਜੇ ਉਹੀ ਗੱਲ ਲਦਾਖ ਆਈ ਹੋਈਏ ਤੇ ਬੱਦਲ ਛਾ ਜਾਣ, ਫਿਰ ਥੋੜ੍ਹਾ ਜਿਹਾ ਦ੍ਰਿਸ਼ ਆ ਜਿਹੜਾ ਉਹ ਘਟ ਜਾਂਦਾ। ਸਿਰਸਰਲਾ ਟੌਪ, ਪਹਿਲਾ ਦਰਰਾ ਜ਼ਾਂਸਕਰ ਵੈਲੀ ਨੂੰ ਜਾਂਦੇ ਹੋਏ ਲਾਮਾਯਾਰੂ ਵੱਲੋਂ। ਹੁਣ ਇਦੂੰ ਬਾਅਦ ਦੋ ਦਰਰੇ ਹੋਰ ਆਉਣਗੇ ਤੇ ਜਿਹੜੇ ਪਿੰਡਾਂ 'ਚ ਆਪਾਂ ਰੁਕਾਂਗੇ, ਉਸ ਪਿੰਡਾਂ ਦੇ ਨਾਮ ਜਿਹੜੇ ਹੈਗੇ ਆ ਲਿੰਗਸ਼ੈਡ, ਨਿਰਾਕ ਤੇ ਹੋਰ ਜਿਹੜੇ ਆਉਣਗੇ, ਉਹ ਉਹਨਾਂ ਪਿੰਡਾਂ 'ਚ ਆਵਾਂਗੇ ਆਪਾਂ ਚੱਲ ਕੇ। ਹੌਲੀ ਇੱਥੇ। ਫਰੇਮ ਦੇ ਵਿੱਚ ਦਿਸਦੇ ਹਰੇ ਹਰੇ ਖੇਤ ਤੇ ਖੇਤਾਂ ਦੇ ਨਾਲ ਛੋਟੇ ਛੋਟੇ ਘਰ, ਇਹ ਹੈ ਜੀ ਪਿੰਡ ਫੋਕਸਰ। ਵੈਸੇ ਇਹ ਫੋਟੋਕਸਰ ਹੈ, ਟੀ ਇਹਦੀ ਸਾਇਲੈਂਟ ਹੈ, ਇਹਨੂੰ ਫੋਕਸਰ ਕਹਿੰਦੇ ਆ ਇਹ। ਤੇ ਇੱਥੋਂ ਹੀ ਦੋ ਝੀਲਾਂ, ਰੈੱਡ ਝੀਲ ਤੇ ਮਰਪੋ ਟਰੈਕ, ਮਰਪੋ ਝੀਲ ਨੂੰ ਤੇ ਰੈੱਡ ਝੀਲ ਨੂੰ ਇੱਕ ਟਰੈਕ ਜਾਂਦਾ ਹੈਗਾ। ਤੇ ਉਹਦੇ ਲਈ ਪਰਮਿਸ਼ਨਸ, ਫਰਦਰ ਡਿਟੇਲ ਜਿਹੜੀਆਂ ਇੱਥੇ ਲਿਖੀ ਵੀ ਬੋਰਡ ਤੇ ਇਹਨਾਂ ਨੇ ਵੀ ਭਾਈ ਤੁਸੀਂ ਇਹਨਾਂ ਨੰਬਰਾਂ ਤੇ ਜਾਣਕਾਰੀ ਲੈ ਕੇ ਲੈ ਸਕਦੇ ਹੋ। ਦੋ ਝੀਲਾਂ ਹੈਗੀਆਂ, ਮਰਪੋ ਤੇ ਰੈੱਡ। ਸੋਹਣਾ ਪਿੰਡ ਹੈ ਤੇ ਆਹ ਸੜਕ ਜਿਹੜੀ ਹੈਗੀ ਆ ਪਿੰਡ ਨੂੰ ਜਾਂਦੀ ਹੈ ਤੇ ਉਹ ਉੱਥੇ ਜਾ ਕੇ ਖਤਮ ਹੋ ਜਾਂਦੀ ਹੈ। ਪਹਾੜਾਂ ਦੇ ਅੰਦਰ ਜੜ੍ਹਾਂ 'ਚ ਵਸਿਆ ਪਿੰਡ ਹੈ। ਤੇ ਇੱਧਰਲੇ ਪਾਸੇ ਮੇਰੇ ਵੀਰ ਗੱਡੀਆਂ ਦੱਬੀ ਆਉਂਦੇ ਆ ਲਾਲ ਰੰਗ ਦੀਆਂ, ਜੰਮੂ ਐਂਡ ਕਸ਼ਮੀਰ 2 ਨੰਬਰ। ਉਹ ਸਾਹਮਣੇ ਆਉਂਦਾ ਪਾਣੀ ਦਾ ਵਹਾਅ ਤੇ ਆਹ ਕੱਚੀ ਸੜਕ, ਇਹਦੇ ਨਾਲ ਹੀ ਆਪਾਂ ਚੱਲਾਂਗੇ ਜੀ। ਤੇ ਬਾਵਾ ਕਹਿੰਦਾ ਮੈਂ ਮੋਟਰਸਾਈਕਲ ਪਾਸੇ ਕਰ ਦਿਆਂ। ਵਾਹ ਜੀ ਵਾਹ, ਬਾਵਾ ਜੀ ਪਹਿਲੀ ਵਾਰ ਕਾਰਗੁਜ਼ਾਰੀ ਦਿਖਾਉਂਦੇ ਹੋਏ ਚੋਬਰ ਨੇ ਜਮਾਂ ਹੀ ਸਾਈਡ ਤੇ ਲਾਤਾ। ਠੀਕ ਹੈ ਜੀ, ਉਹੀ ਟਰੱਕ ਧੂੜਾਂ ਉਡਾਉਂਦੇ ਤੇ ਉਹੀ ਗੱਡੀਆਂ ਧੂੜਾਂ ਉਡਾਉਂਦੀਆਂ। ਜੂਲੇ, ਕੈਸੇ ਹੋਏ? ਬੰਦੇ ਬੜੇ ਨਰਮ ਦਿਲ ਤੇ ਹੱਸ ਕੇ ਮਿਲਦੇ ਆ ਜੀ, ਹੱਥ ਚੱਕ ਦਈਏ ਤੇ ਨਾਲ ਹੀ ਹੱਥ ਚੱਕ ਦਿੰਦੇ ਆ। ਸਬੱਬ ਨਾਲ ਮੇਲੇ ਹੋ ਹੀ ਜਾਂਦੇ ਆ। ਬਾਈ ਹਰਦਿਆਲ ਬੈਠੇ ਆ, ਜੈਣੀ ਉੱਪਰਲੀ। ਆਪਾਂ ਜੈਣੀ ਖਲਕੀ ਰਹਿ ਕੇ ਆਏ ਆ, ਹਨਾ, ਨਿਚਲੀ ਜੈਣੀ, ਬਾਈ ਯੁੱਧਵੀਰ ਗਿਰਨ, ਉਹਨਾਂ ਨੂੰ ਵੀ ਜਾਣਦੇ ਆ ਇਹ। ਸਭ ਵੀ ਅਸੀਂ ਰਾਹ ਪੁੱਛੀ ਜਾਂਦੇ ਸੀ ਤੇ ਬਾਈ ਨੇ ਪੰਜਾਬੀ ਸੁਣ ਕੇ ਖੜ੍ਹੇ ਹੋ ਕੇ ਕਿਹਾ ਵੀ ਬਾਈ ਆ ਜਾਓ। ਪਹਿਲਾਂ ਤਾਂ ਕਿਹਾ ਰਾਹ ਇਹੀ ਹੈ, ਫਿਰ ਕਹਿੰਦਾ ਬਾਈ ਚਾਹ ਪੀਓ ਆ ਕੇ। ਸੋ ਬਾਈ ਹਰਦਿਆਲ ਹੈ ਇੱਥੇ, ਠੇਕੇਦਾਰ ਨਾਲ ਜਿਹੜਾ ਕੰਮ ਚੱਲਦਾ ਉਹਨਾਂ ਨਾਲ ਇਹਨਾਂ ਦਾ ਕੰਮ ਹੈ। ਸੋ ਇੱਥੋਂ ਕਹਿੰਦੇ ਵੀ ਲਿੰਗਸ਼ੈਡ ਹੈਗਾ ਕੋਈ 70-72 ਕਿਲੋਮੀਟਰ। ਤੇ ਬਸ ਪੰਜਾਬੀ ਜਿਹੜੇ ਹੈਗੇ ਆ ਮਿਹਨਤਾਂ ਕਰਦੇ ਦੂਰ ਦੂਰ।
ਹਾਂਜੀ, ਹਾਂਜੀ, ਉਹ ਤੇ ਬਸ ਵਧੀਆ ਭਾਈ, ਠੀਕ ਠਾਕ, ਵਧੀਆ।
ਠੀਕ ਹੋ ਬਾਈ ਫਿਰ? ਕੋਈ ਸੁਨੇਹਾ ਲਾਉਣਾ ਦੱਸ ਦਿਓ, ਕਿ ਹੋ ਜਾਂਦੀ ਗੱਲ?
ਨਹੀਂ, ਨਹੀਂ, ਸੁਨੇਹਾ ਤੇ ਬਸ ਹੋ ਜਾਂਦੀ ਸਾਰਿਆਂ ਨਾਲ ਗੱਲ।
ਵੈਸੇ ਤਾਂ ਵਧੀਆ ਹੀ ਹੈ, ਤੁਸੀਂ ਇੱਧਰ ਆਏ, ਸਾਨੂੰ ਬਹੁਤ ਖੁਸ਼ੀ, ਸਾਡੇ ਸਰਦਾਰ ਭਰਾ ਇੱਥੇ ਆਏ ਨੇ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਸਾਨੂੰ ਕਿਤੇ ਵੀ ਕੋਈ ਸਰਦਾਰ ਮਿਲਦਾ, ਸਾਨੂੰ ਪਤਾ ਸਾਡਾ ਭਰਾ ਆ ਗਿਆ ਇੱਥੇ।
ਹੱਸ ਕੇ ਮਿਲਦੇ ਆ ਬਾਈ, ਸਹੀ ਗੱਲ।
ਹੱਸ ਕੇ ਮਿਲਦੇ ਆ। ਤੇ ਮੈਂ ਆਪਣੇ ਧਿਆਨ ਨਾਲ ਇੱਥੇ ਚਾਹ ਪੀ ਰਿਹਾ ਸੀ ਤੇ ਭਾਜੀ ਇੱਥੇ ਪੁੱਛ ਰਹੇ ਸੀ ਤੇ ਮੈਨੂੰ ਪਤਾ ਲੱਗਿਆ ਕਿ ਆਪਣੇ ਪੰਜਾਬੀ ਭਰਾ ਆਏ ਆ।
ਤੇ ਉਦੋਂ ਬਾਅਦ ਜਮੇ ਨੇੜੇ ਨਿਕਲੇ।
ਹਾਂਜੀ, ਹਾਂਜੀ।
ਜੈਨੀ ਉੱਪਰਲੀ ਤੇ ਜੈਨੀ ਖਲਕੀ।
ਹਾਂਜੀ ਭਾਜੀ, ਹੁਣੇ ਸਾਡੇ ਉੱਥੋਂ ਪਠਾਨਕੋਟ ਦੇ ਲਾਗੇ ਸਾਡਾ ਜੈਨੀ ਉੱਪਰਲੀ ਪਿੰਡ ਪੈਂਦਾ ਤੇ ਖਲਕੀ ਜੈਨੀ ਹੋ ਕੇ ਉੱਥੋਂ ਆਏ ਨੇ।
ਉੱਥੇ ਰਾਤ ਰਹੇ ਸੀ ਬਾਈ?
ਹਾਂਜੀ, ਹਾਂਜੀ, ਉੱਥੇ ਰਾਤ ਰਹੇ ਆ।
ਇੱਕ ਵਾਰ ਮੈਂ ਜਦੋਂ ਘੁੱਦਾ ਵੀ ਗਿਆ ਸੀ ਨਾ, ਤੇ ਘੁੱਦੇ ਨੇ ਵੀ ਮਤਲਬ ਕਿਹਾ ਸੀ ਉੱਥੇ ਰਹਿਓ ਤੁਸੀਂ।
ਹਾਂਜੀ, ਹਾਂਜੀ।
ਹਾਂ, ਚਲੋ ਬਾਈ, ਮਿਲਾਂਗੇ ਫੇਰ ਕਿਤੇ, ਹਨਾ?
ਕੋਈ ਗੱਲ ਨਹੀਂ।
ਠੀਕ ਹੈ, ਮੇਲੇ।
ਭਾਈ, ਲੰਗਰ ਛਕਣਾ ਤੁਸੀਂ ਅੱਗੇ ਸਾਡਾ।
ਜਿਹੜੇ ਮੋੜ ਤੋਂ ਆਪਾਂ ਇੱਧਰ ਨੂੰ ਲਿੰਗਸ਼ੇਡ ਵਾਲੇ ਪਾਸੇ ਨੂੰ ਆਏ ਆਂ, ਫੋਕਸਰ ਨੂੰ ਜਾਂਦਾ ਰਾਹ ਸੀਗਾ ਉਹ, ਤੇ ਆਹ ਫੋਕਸਰ ਪਿੰਡ ਫਰੇਮ ਦੇ ਵਿੱਚ ਦਿਸਦਾ। ਆਹ ਉਹਦੇ ਘਰ ਤੇ ਘਰਾਂ ਦੇ ਨਾਲ ਉਹਨਾਂ ਦੀ ਖੇਤੀ। ਤੇ ਇਹ ਪਿੰਡ ਇੱਥੇ ਆ ਕੇ ਸੜਕ ਮੁੱਕ ਜਾਂਦੀ ਹੈ, ਪਰ ਇੱਕ ਕਾਲੀ ਸੜਕ ਹੋਰ ਜਾਂਦੀ ਹੈ, ਉਹ ਪਤਾ ਨਹੀਂ ਕਿੱਧਰ ਨੂੰ ਜਾਂਦੀ ਹੈ। ਮੈਪ ਦੇ ਵਿੱਚ ਉਹ ਹੈ ਨਹੀਂ, ਹੋ ਸਕਦਾ ਉਹ ਥੱਲੇ ਕੋਈ ਹੋਰ ਪਿੰਡ ਵਗੈਰਾ ਵਸਿਆ ਹੋਵੇ। ਐਈਂ ਇਹਨਾਂ ਪਹਾੜਾਂ ਦੇ ਵਿੱਚ ਲੁਕਵੇਂ ਜਿਹੇ ਪਿੰਡ ਬਹੁਤ ਮਿਲਣਗੇ ਤੁਹਾਨੂੰ। ਸੋ ਕਮਾਲ ਦੀ ਗੱਲ ਇਹ ਹੈ ਵੀ ਇਹ ਲੋਕ ਇਸ ਵਾਦੀ ਦੇ ਵਿੱਚ, ਇਸ ਘਾਟੀ ਦੇ ਵਿੱਚ ਐਂ ਟਿਕੇ ਬੈਠੇ ਆ। ਸੋ ਕਿਵੇਂ ਹਰੇ ਭਰੇ ਤੇ ਦੁਰਗਮ ਇਲਾਕਿਆਂ ਦੇ ਵਿੱਚ ਇਹ ਰਹਿੰਦੇ ਆ। ਇਹਦੇ ਤੇ ਇੱਕ ਡਾਕੂਮੈਂਟਰੀ ਬਣੀ ਹੋਈ ਦੇਖੀ ਸੀਗੀ ਜ਼ਾਂਸਕਰ ਤੇ, ਵੀ ਕਿਵੇਂ ਜ਼ਾਂਸਕਰ ਦੇ ਲੋਕ 7-7, 8-8 ਮਹੀਨੇ ਜਿਹੜਾ ਹੈਗਾ ਘਰਾਂ ਦੇ ਵਿੱਚ, ਬਰਫ਼ਾਂ ਦੇ ਵਿੱਚ ਆਪਦਾ ਜੀਵਨ ਨਿਰਵਾਹ ਕਰਦੇ ਆ। ਸਾਰਾ ਜਿਹੜਾ ਉਹਨਾਂ ਦਾ ਸਾਲ ਹੈ, ਉਹ ਸਾਲ ਚੋਂ 8 ਮਹੀਨੇ ਜਿਹੜਾ ਹੈਗਾ ਉਹ ਇਹਦੇ ਇੱਦਾਂ ਹੀ ਨਿਕਲ ਜਾਂਦਾ ਹੈਗਾ। ਸੋ ਆਹ ਖੜਾ ਆਪਣਾ ਚੋਬਰ ਮਟਿਓਰ 350, ਤੇ ਹੁਣ ਆਪਾਂ ਅੱਗੇ ਚਾਲੇ ਪਾਉਣੇ ਆ ਸਿੰਗਿਲਾ ਵੱਲ। ਸਿੰਗਿਲਾ ਤੋਂ ਜਾਵਾਂਗੇ ਲਿੰਗਸ਼ੇਡ। ਸਿੰਗੇਲਾ ਦਰਿਆ ਦੇ ਉੱਤੇ ਖੜੇ ਆਂ ਆਪਾਂ, ਸਰਸਰਲਾ ਤੋਂ ਅੱਗੇ, ਤੇ ਹਵਾ ਜਿਹੜੀ ਹੈ ਸ਼ਕਾਟ ਪਾਈ ਜਾਂਦੀ ਹੈ, ਆਵਾਜ਼ ਵੀ ਜਿਹੜੀ ਹੈਗੀ ਉਹ ਸੁਣਨ ਨਹੀਂ ਦਿੰਦੀ ਗੀ। ਸਾਹਮਣੇ ਜਿਹੜੇ ਹੈਗੇ ਪਹਾੜ, ਬਰਫਾਂ ਲੱਦੇ ਪਹਾੜ ਆ, ਉਹ ਤੁਹਾਨੂੰ ਦਿਖਾਈ ਦਿੰਦੇ ਆ, ਤੇ ਹਵਾ ਹੁਣ ਪੂਰੀ ਫਰ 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 ਕਰਨ ਲੱਗ ਪਈ। ਇੱਧਰ ਇੱਕ ਟੂਰਿਸਟ ਜੋੜਾ ਹੈ, ਟੂਰਿਸਟ ਖੜੇ ਹੈ, ਫੋਰਨਰ, ਉਹ ਵੀ ਬਾਈਕਰ ਹੈ। ਇਹ ਇੱਥੇ ਆਉਂਦੇ ਆ ਲੇਹ ਤੋਂ ਲੈ ਕੇ ਬਾਈਕ ਰੈਂਟ ਤੇ, ਤੇ ਜ਼ਾਂਸਕਰ ਕਰਕੇ ਅੱਗੇ ਨਿਕਲ ਜਾਂਦੇ ਆ। ਠੰਡ ਪੂਰੀ ਹੋ ਗਈ ਹੈ, ਸੀਤ ਹਵਾ ਜਿਹੜੀ ਹੈਗੀ ਉਧਰੋਂ ਪਹਾੜਾਂ ਤੋਂ ਆਈ ਜਾਂਦੀ ਹੈ ਤੇ ਚੱਲਿਆ ਜਾਵੇ ਇੱਥੋਂ ਸਿੰਗੇਲਾ। ਸਾਹਮਣੇ ਦਿਸਦੇ ਪਹਾੜ ਤੇ ਨਰੋਲ ਕੁਦਰਤ। ਸਿੰਗੇਲਾ ਤੋਂ ਥੱਲੇ ਆ ਗਏ, ਹਵਾ ਦਾ ਦਬਾਅ ਥੋੜਾ ਜਿਹਾ ਘਟ ਗਿਆ, ਕਿਉਂਕਿ ਦਰਰੇ ਤੇ ਹਵਾ ਦਾ ਦਬਾਅ ਜ਼ਿਆਦਾ ਹੁੰਦਾ ਹੈ। ਤੇ ਬਾਵੇ ਨੂੰ ਠੰਡ ਵੀ ਲੱਗੀ ਜਾਂਦੀ ਹੈ, ਕਿਉਂਕਿ ਉਹਦੇ ਪੈਰ ਗਿੱਲੇ ਹੋ ਗਏ ਸੀ ਉੱਥੇ ਨਾਲੇ 'ਚ। ਸੋ ਜਦੋਂ ਪੈਰ ਤੁਹਾਡੇ ਗਿੱਲੇ ਹੋ ਜਾਣ, ਫਿਰ ਵਾਜਬੀ ਹੈ ਵੀ ਭਾਈ ਠੰਡ ਚੜ੍ਹਦੀ ਚੜ੍ਹਦੀ ਹੈ। ਸੋ ਇਹਨਾਂ ਬਰਫਾਂ ਲੱਦੇ ਪਹਾੜਾਂ ਨੂੰ ਹੁਣ ਦੇਖਦੇ ਦੇਖਦੇ ਆਪਾਂ ਥੱਲੇ ਉਤਰਦੇ ਹਾਂ।
ਖਲਸੀ ਤੋਂ ਚੱਲ ਕੇ ਸਵੇਰ 7 ਵਜੇ ਸਿਰਸਰਲਾ ਤੇ ਸਿੰਗੇਲਾ ਕਰਕੇ ਜਿਹੜੀ ਸੜਕ zanskar ਰੋਡ ਨੂੰ ਮਿਲਾਉਂਦੀ ਹੈ ਯੂਚਲਿੰਗ ਪਿੰਡ ਦੇ ਵਿੱਚ ਦੀ, ਉਹ ਛੱਡ ਕੇ ਅਸੀਂ ਕਿਊਪਲਾ ਮੁਰਗਮਲਾ ਦੋ ਦਰਰੇ ਕਰਕੇ ਆਹ ਸਾਹਮਣੇ ਦਿਸਦੇ ਪਿੰਡ ਲਿੰਗਸ਼ੈਡ ਵੱਲ ਵਧ ਰਹੇ ਹਾਂ। ਸੋ ਇਹ ਲਿੰਗਸ਼ੈਡ ਪਿੰਡ ਤੋਂ ਇੱਕ ਸੜਕ ਫੇਰ ਉਸੇ ਰੋਡ ਤੇ ਸਾਨੂੰ ਚੜ੍ਹਾ ਦੂਗੀ ਜਿਹੜੀ ਨਿਰਾਗ ਤੋਂ ਅੱਗੇ ਜਾ ਕੇ zanskar ਦਾ ਪਦਮ ਉਧਰ ਚਲੇ ਜਾਵਾਂਗੇ। ਸੋ ਅੱਜ ਦਾ ਟਿਕਾਣਾ ਆਪਣਾ ਲਿੰਗਸ਼ੈਡ ਹੋਊਗਾ। ਲਿੰਗਸ਼ੈਡ ਦੇ ਜਿਹੜੇ ਖੇਤ ਹੈ ਉਹ ਫਸਲਾਂ ਪੱਕੀਆਂ ਹੋਈਆਂ ਤੇ ਨਾਲ ਉਹਦੇ ਨਿੱਕੇ ਨਿੱਕੇ ਉਹਨਾਂ ਦੇ ਘਰ ਹੈ, ਪਰ ਘਰਾਂ ਦੀ ਆਬਾਦੀ ਇਹਨਾਂ ਦੀ ਵਿਰਲੀ ਹੈ। ਕੋਈ ਉੱਪਰ ਉੱਚਾ ਹੈ, ਕੋਈ ਨੀਵਾਂ ਹੈ ਤੇ ਕੋਈ ਸੰਘਣੇ ਜਿਹੇ ਘਰ ਹੈਗੇ ਆ। ਇੱਥੇ ਹੋਮ ਸਟੇ ਵੀ ਹੈਗੇ ਆ, ਜੇ ਤਾਂ ਇਰਾਦਾ ਬਣਿਆ ਤਾਂ ਹੋਮ ਸਟੇ ਜਾਵਾਂਗੇ, ਨਹੀਂ ਫਿਰ ਆਪਣੇ ਕੋਲ ਟੈਂਟ ਆਪਣਾ ਹੈਗਾ ਹੀ ਹੈ, ਕੈਂਪਿੰਗ ਕਰ ਲਾਂਗੇ ਤੇ ਜਾਵਾਂਗੇ। ਰਾਹ ਜਿਹੜਾ ਤਕਰੀਬਨ ਸੀਗਾ ਜੋਤਲਿੰਗ ਵਾਲੇ ਤੋਂ ਹੁਣ ਤੱਕ ਉਹ ਵਾਹਵਾ ਹੀ ਖਤਰਨਾਕ ਸੀਗਾ। ਪਾਸੇ ਤੇ ਕੋਈ ਰੇਲਿੰਗ ਨਹੀਂ ਸੀਗੀ ਤੇ ਖੱਡ ਪੂਰੀ ਡੂੰਘੀ ਸੀਗੀ ਤੇ ਪੱਥਰਾਂ ਨਾਲ ਭਰਿਆ ਟੇਢਾ ਮੇਢਾ ਰਾਹ ਸੀਗਾ, ਯਾਨੀ ਕਿ ਸਾਨੂੰ ਪੂਰਾ ਐਕਸਪੀਰੀਅੰਸ ਹੋਇਆ। ਹੁਣ ਦਿਮਾਗ ਵੀ ਇੱਥੇ ਜਿਹੜਾ ਬੌਂਦਲ ਜੇ ਗਿਆ, ਅਸੀਂ ਭੁੱਲ ਰਹੇ ਹਾਂ ਵੀ ਕਿਹੜਾ ਪਿੰਡ ਆ, ਪੁੱਛਦੇ ਹਾਂ ਇੱਕ ਦੂਜੇ ਨੂੰ ਵੀ ਕਿਹੜਾ ਪਿੰਡ ਗਿਆ ਸੀਗਾ ਜਦੋਂ ਵੀਡੀਓ ਬਣਾਉਂਦੇ ਹਾਂ। ਸੋ ਬਾਬਾ ਜੀ ਹੁਣ ਤਿਆਰ ਖੜ੍ਹੇ ਨੇ ਯੂਚਲਿੰਗ ਨਹੀਂ ਲਿੰਗਸ਼ੈਡ ਪਿੰਡ ਜਾਣ ਲਈ। ਦੂਰ ਉੱਚੀ ਦਿਖਾਈ ਦਿੰਦੀ ਮਹਾਤਮਾ ਬੁੱਧ ਦੀ ਮੂਰਤੀ ਇੱਥੋਂ ਕਾਫੀ ਦੂਰ ਹੈ ਤੇ ਆਪਣੇ ਲਿੰਗਸ਼ੈਡ ਪਿੰਡ ਨੂੰ ਆਉਂਦੇ ਰਸਤੇ ਦੇ ਵਿੱਚ ਆਈ ਸੀ ਇਹ ਗੋਂਪਾ, ਲਿੰਗਸ਼ੈਡ ਗੋਂਪਾ ਮੋਨੈਸਟਰੀ। ਸੁਬਾਹ ਦੇਖਾਂਗੇ ਇਹਨੂੰ। ਤੇ ਆਪਾਂ ਆਏ ਆ ਇੱਧਰੋਂ, ਆਹ ਜਿਹੜੇ ਕੱਟ ਦਿਖਾਈ ਦਿੰਦੇ ਸਾਹਮਣੇ ਇੱਥੋਂ। ਤੇ ਜੇ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੀ ਖੂਬਸੂਰਤੀ ਬਾ ਕਮਾਲ ਹੈ। ਜੌਂ ਪੱਕੇ ਹੋਏ ਐ, ਨਾਲ ਹਰੀਆਂ ਹਰੀਆਂ ਫਸਲਾਂ, ਠੀਕ ਹੈ ਜੀ। ਤੇ ਇੱਧਰ ਉੱਚੇ ਉੱਚੇ ਪਹਾੜ, ਸਾਰੇ ਪਹਾੜਾਂ ਆਲੇ ਦੁਆਲੇ ਸਾਰੇ ਪਹਾੜ ਹੈ ਲਿੰਗਸ਼ੈਡ ਦੇ, ਪਹਾੜਾਂ ਦੇ ਵਿੱਚ ਘਿਰਿਆ ਹੋਇਆ ਪਿੰਡ ਹੈ ਤੇ ਘਰਾਂ ਦੇ ਵਿੱਚ ਇਹਨਾਂ ਦੇ ਹੋਮ ਸਟੇ ਹੈ ਤੇ ਜਿਹੜੇ ਘਰ ਹੈ ਉਹ ਵੀ ਦੂਰ ਦੂਰ ਹੈ, ਯਾਨੀ ਕਿ ਜ਼ਮੀਨਾਂ ਇਹਨਾਂ ਕੋਲੇ ਖੁੱਲ੍ਹੀਆਂ ਹੈ, ਖੇਤ ਇਹਨਾਂ ਕੋਲੇ ਆਪਦੇ ਆਪਦੇ ਆ, ਆਪਦੇ ਆਪਦੇ ਖੇਤਾਂ ਦੇ ਕੋਲੇ ਇਹਨਾਂ ਦੇ ਘਰ ਬਣਾਏ ਹੋਏ ਆ। ਆਹ ਖੇਤ ਜਿਵੇਂ ਜਿਹੜਾ ਸ਼ਰਿੰਗ ਦੋਰਜੇ ਹੈ ਜਿਹਦਾ ਹੋਮ ਸਟੇ ਹੈ, ਉਹਦਾ ਖੇਤ ਹੈ ਇਹ। ਉਹ ਸਾਨੂੰ ਚਾਹ ਦੇ ਕੇ ਤੇ ਆਪ ਜੌਂ ਵੱਢਣ ਜਾ ਵੜਿਆ ਤੇ ਉਹ ਸਾਹਮਣੇ ਆਪਾਂ ਲਾ ਲਿਆ ਟੈਂਟ। ਚਾਹ ਆਪਾਂ ਨੂੰ ਦੇ ਗਿਆ ਬਾਈ ਸ਼ਰਿੰਗ ਦੋਰਜੇ ਤੇ ਕਹਿੰਦਾ ਵੀ ਰੋਟੀ ਜਿਹੜੀ ਹੈ ਦੱਸ ਦਿਓ ਕਦੋਂ ਖਾਣੀ ਹੈ। ਅਸੀਂ ਆਖਿਆ ਵੀਰ ਮੁਰਗਮਲਾ ਕਿਊਪਲਾ ਦੀ ਚੜ੍ਹਾਈ ਸੀ ਜਿਹੜੀ ਉਹਨੇ ਨਿਹਾਤ ਕਰਤਾ। ਇੱਥੇ ਆ ਕੇ ਤਾਂ ਕਿਹਾ ਇੱਕ ਦੂਜੇ ਨਾਲ ਲੜਨ ਵਾਲੀ ਗੱਲਬਾਤ ਹੋ ਗਈ ਸੀਗੀ ਤੇ ਪਰ ਬਾਵਾ ਸਿਆਣਾ ਹੈ, ਬਾਵਾ ਚੁੱਪ ਕਰ ਗਿਆ ਸੀਗਾ। ਉਹਨੂੰ ਪਤਾ ਹੈ ਵੀ ਜਿਹੜਾ ਬੰਦਾ ਮੋਟਰਸਾਈਕਲ ਚਲਾਉਂਦਾ ਉਹ ਵੱਧ ਥੱਕਦਾ। ਫੇਰ ਇੱਥੇ ਆ ਕੇ ਅਸੀਂ ਟੈਂਟ ਕੱਢ ਲਿਆ
ਲਾ ਲਿਆ ਸੀ ਬਾਈ ਤੁਹਾਡਾ ਹਿਸਾਬ ਕਿਤਾਬ
ਤੇ ਨਾਲ ਬਾਈ ਜੀ ਜਦੋਂ ਐਡੀਆਂ ਵੱਡੀਆਂ ਦੁਰਗਮ ਚੜ੍ਹਾਈਆਂ ਤੋਂ ਬੁਲਟ ਉਤਾਰਨਾ ਪਵੇ ਨਾ, ਉਦੋਂ ਪਤਾ ਲੱਗਦਾ ਹੈ ਵੀ ਖਾਲਾ ਜੀ ਦਾ ਵਾੜਾ ਨਹੀਂ ਘੁੰਮਣਾ। ਸੋ ਇਹ ਜਿਹੜਾ ਲਿੰਗਸ਼ੇਡ ਪਿੰਡ ਹੈ, ਇਹ ਨਕਸ਼ੇ ਦੇ ਉੱਪਰ ਬਹੁਤਾ ਤੁਹਾਨੂੰ ਕਲੀਅਰ ਨਹੀਂ ਦਿਖਾਈ ਦੇਊਗਾ, ਨਾ ਹੀ ਕੋਈ ਰਾਹ ਦਿਖਾਈ ਦੇਊਗਾ। ਬਸ ਮਸ਼ਹੂਰ ਜਿਹੜਾ ਹੈਗਾ ਜਾਂ ਤਾਂ ਜਿਹੜੇ ਫੋਰਨਰ ਆ ਉਹਨਾਂ ਨੇ ਕੀਤਾ ਹੈ ਤੇ ਜਾਂ ਜਿਹੜਾ ਬਾਹਲਾ ਘੁੰਮਣ ਫਿਰਨ ਦਾ ਸ਼ੌਕੀਨ ਹੈ। ਟੈਂਟ ਲੱਗ ਚੁੱਕਿਆ ਹੈ, ਚਾਹ ਕੱਪਾਂ 'ਚ ਪੈ ਚੁੱਕੀ ਹੈ ਤੇ ਪੀਣ ਦੀ ਤਿਆਰੀ ਹੈ ਸਾਡੀ। ਲਓ ਸਰ, ਜੌਆਂ ਦੇ ਖੇਤ ਤੇ ਨਾਲ ਚਾਹ ਦੀਆਂ ਚੁਸਕੀਆਂ। ਘੁੰਮਦੇ ਕਰਦੇ ਆਪਾਂ ਬਾਈ ਦੇ ਖੇਤ 'ਚ ਆ ਗਏ ਹਾਂ ਤੇ ਇਹ ਜੌਂ ਆ ਜਿਹੜਾ ਵੱਢੀ ਜਾਂਦਾ। ਸ਼ੰਗ ਦੋਰਜੇ ਨੇ ਦੱਸਿਆ ਵੀ ਮੇਰੇ ਚਾਰ ਬੱਚੇ ਐ, ਤਿੰਨ ਬੱਚੇ ਲੇਹ ਪੜ੍ਹਦੇ ਐ, ਇੱਕ ਮੁੰਡਾ ਤੇ ਦੋ ਲੜਕੀਆਂ। ਇੱਕ ਲੜਕੀ ਪੜ੍ਹਦੀ ਹੈ ਪਰ ਉਹ ਛੁੱਟੀ ਤੇ ਇੱਥੇ ਨਾਲ ਹੀ ਹੈ। ਸੋ ਵੀ ਮਾਤਾ ਪਿਤਾ ਦੇ ਨਾਲ ਜਿਹੜੀ ਹੈਗੀ ਹੈ ਕੰਮ ਕਰਾਈ ਜਾਂਦੀ ਹੈ ਖੇਤਾਂ 'ਚ। ਤੇ ਇਹਨਾਂ ਨੇ ਦੱਸਿਆ ਵੀ ਇਹ ਨਾਲਾ ਹੈ, ਉੱਤੋਂ ਜਦੋਂ ਬਰਫ਼ ਪਿਘਲਦੀ ਹੈ ਤੇ ਨਾਲੇ ਦੇ ਰੂਪ ਥੱਲੇ ਵਹਿ ਜਾਂਦੀ ਹੈ, ਉਸੇ ਕਰਕੇ ਜਿਹੜੀ ਹਰਿਆਲੀ ਜ਼ਿਆਦਾ ਹੈ ਇਹ। ਤੇ ਜਿਹੜੀ ਉਹ ਤੁਸੀਂ ਮੋਨੈਸਟਰੀ ਦੇਖਦੇ ਹੋ, ਉਹ ਮੋਨੈਸਟਰੀ ਕਹਿੰਦਾ ਪਹਿਲਾਂ ਥੱਲੇ ਇੱਕ ਪਿੰਡ ਹੈ ਲਿੰਗਸ਼ੇਤ, ਉਹ ਪੁਰਾਣਾ ਪਿੰਡ ਹੈ। ਲਿੰਗਸ਼ੇਤ ਤੋਂ ਬਾਅਦ ਉੱਥੇ ਸੀ ਮੋਨੈਸਟਰੀ ਉਹ। ਉਸ ਮੋਨੈਸਟਰੀ ਨੂੰ ਜਿਹੜੇ ਇਹਨਾਂ ਦੇ ਗੁਰੂ ਸੀਗੇ, ਉਹ ਉੱਪਰ ਲੈ ਕੇ ਆਏ ਸੀ ਲਾਮਾ, ਤੇ ਇੱਥੇ ਆ ਕੇ ਬਣਾਤੀ ਸੀਗੀ ਤੇ ਫਿਰ ਇੱਥੇ ਆ ਕੇ ਇਹਨਾਂ ਦੀ ਆਬਾਦੀ ਹੋ ਗਈ ਸੀਗੀ। ਸੋਹਣਾ ਮਾਹੌਲ ਹੈ, ਮਤਲਬ ਜੀ ਲੱਗਦਾ ਇੱਥੇ ਆ ਕੇ। ਤੇ ਆਹ ਜਿਹੜੇ ਪਿੰਡਾਂ 'ਚ ਮਤਲਬ ਆਪਾਂ ਕਹਿੰਦੇ ਵੀ ਖੇਤੀ ਹੱਥੀਂ ਵੱਢਦੇ ਸੀਗੇ, ਉਹਦੇ ਤਾਂ ਪੱਟੀ ਜਾਂਦਾ ਬਾਈ, ਪੱਟ ਹੀ ਲੈਂਦੇ ਆ ਇਹ, ਆਪਾਂ ਤਾਂ ਵੱਢਦੇ ਹੁੰਦੇ ਆ, ਇਹ ਜੜ੍ਹਾਂ 'ਚੋਂ ਹੀ ਪੱਟੀ ਜਾਂਦੇ ਆ। ਸੋ ਇਹ ਸਾਰੀਆਂ ਜੜ੍ਹਾਂ ਕੱਢ ਕੇ ਇਹਨੂੰ ਸੁਕਾ ਲੈਣਗੇ ਤੇ ਮੁੜ ਕੇ ਇਹਦੇ 'ਚੋਂ ਜੌਂ ਕੱਢ ਲੈਣਗੇ। ਪਿਛਲੇ ਪਾਸੇ ਜਿਹੜੀ ਤੁਸੀਂ ਦੇਖਦੇ ਹੋ, ਇਹ ਇਹਨਾਂ ਦੇ ਛੋਟੇ ਛੋਟੇ ਦਾਣਿਆਂ ਵਾਲੇ ਮਟਰ ਹੈ। ਸੋ ਇਹ ਵੀ ਖੇਤੀ ਕਰਦੇ ਆ। ਤੇ ਪਾਣੀ ਕਹਿੰਦੇ ਜਦੋਂ ਬਰਫ਼ ਪਿਘਲਦੀ ਹੈ ਤੇ ਉੱਤੋਂ ਅਸੀਂ ਜਿਹੜਾ ਸਟੋਰ ਕੀਤਾ ਹੋਇਆ ਨਾਲੇ ਚੋਂ ਆ ਕੇ ਆਹ ਛੋਟੇ ਛੋਟੇ ਜਿਹੜੀਆਂ ਖਾਲੀਆਂ ਬਣੀਆਂ ਹੋਈਆਂ, ਇਹਨਾਂ ਤੋਂ ਇਹ ਇਸ ਖੇਤੀ ਨੂੰ ਪਾਣੀ ਦੇ ਦਿੰਦੇ ਆ। ਸੋ ਆਹ ਇਹਨਾਂ ਦਾ ਭਾਈ ਕਾਰ ਵਿਹਾਰ ਹੈ ਤੇ ਆਹ ਇਹਨਾਂ ਦਾ ਜਿਹੜਾ ਹੈਗਾ ਪਿੰਡ ਹੈ। ਤੇ ਜੇ ਕਿਤੇ ਕੰਮ ਜਾਣਾ ਪੈ ਜੇ ਤਾਂ ਕਹਿੰਦਾ ਅਸੀਂ ਤੁਰ ਕੇ ਹੀ ਪਦਮ ਵੱਲ ਨੂੰ ਤੇ ਹੋਰ ਵੱਡੇ ਸ਼ਹਿਰਾਂ ਨੂੰ ਚਲੇ ਜਾਂਦੇ ਹਾਂ। ਕਾਫੀ ਲੰਮੇ ਸਫ਼ਰ ਤੋਂ ਬਾਅਦ ਸਰੀਰ ਥੱਕ ਗਿਆ ਸੀਗਾ ਤੇ ਮੈਂ ਇੱਥੇ ਲੇਟ ਗਿਆ। ਲੇਟਿਆਂ ਲੇਟਿਆਂ ਨਾ ਮਨ 'ਚ ਖਿਆਲ ਆਈ ਜਾਂਦੇ ਸੀ ਵੀ ਬੰਦਾ ਆਪਦੀ ਤਮਾ ਕਰਕੇ ਹੀ ਫਸਿਆ ਹੋਇਆ। ਜਦੋਂ ਤੁਸੀਂ ਪੰਜਾਬ ਦੀ ਆਬਾਦੀ ਨੂੰ ਵੇਖਦੇ ਹੋ ਨਾ, ਦਿੱਲੀ ਦੇ ਵੱਡੇ ਵੱਡੇ ਸ਼ਹਿਰਾਂ ਦੀ ਆਬਾਦੀ ਨੂੰ ਦੇਖਦੇ ਹੋ, ਤੇ ਉਦੋਂ ਬਾਅਦ ਇਹਨਾਂ ਨੂੰ ਵੇਖਦੇ ਹੋ, ਤਾਂ ਤੁਸੀਂ ਸੋਚਦੇ ਹੋ ਯਾਰ ਕਮਾਲ ਹੈ ਹਨਾ ਵੀ ਕਲ ਕਲ ਵਗਦਾ ਪਾਣੀ, ਖੜ੍ਹੀਆਂ ਫਸਲਾਂ ਬਿਨਾਂ ਰੇਹ ਸਪਰੇਅ ਤੋਂ, ਠੀਕ ਹੈ, ਹਰਿਆਲੀ, ਉੱਤੇ ਪਹਾੜ, ਬੱਦਲ, ਅਸਮਾਨ ਨੀਲਾ ਜਿਹੜਾ ਸਾਨੂੰ ਦਿਸਦਾ ਹੀ ਨਹੀਂ ਕਦੇ। ਇਹ ਤੋਂ ਬਾਅਦ ਤਾਰੇ ਵੀ ਆ ਜਾਣਗੇ, ਠੀਕ ਹੈ, ਉਹ ਤਾਰੇ ਵੀ ਦਿਸਣਗੇ ਨੰਗੀ ਅੱਖ ਨਾਲ। ਮਤਲਬ ਜਿੰਨੀਆਂ ਜਿੰਨੀਆਂ ਅਸੀਂ ਕਲਪਨਾਵਾਂ ਤੇ ਤਮਾ ਵਧਾ ਲਈ ਆ, ਉਨੀ ਉਨੀ ਅਸੀਂ ਕੁਦਰਤ ਤੋਂ ਦੂਰ ਹੋ ਗਏ ਹਾਂ। ਇਹ ਬੰਦੇ ਭਾਵੇਂ ਦੀ ਠੀਕ ਹੈ, ਲੱਖ ਕਹਿ ਦਈਏ ਵੀ ਇਹਨਾਂ ਕੋਲ ਪੈਸਾ ਹੈ ਨਹੀਂ, ਇਹ ਵੀ ਝਾਕ ਕਰਦੇ ਹੋਣਗੇ, ਪਰ ਫਿਰ ਵੀ ਇਹ ਕੁਦਰਤ ਦੀ ਗੋਦ 'ਚ ਬੈਠੇ ਆ, ਨਿੱਘ 'ਚ ਬੈਠੇ ਉਹਦੇ 'ਚ।
ਪਰ ਆਪਣਾ ਵੀ ਇਹੀ, ਆਪਾਂ ਤਾਂ ਸੋਚਦੇ ਹਾਂ ਕਿ ਕਿਉਂਕਿ ਆਪਾਂ ਉੱਥੇ ਹੀ ਕਲਪਨਾ 'ਚ ਬੈਠੇ ਹਾਂ, ਤਾਂ ਆਪਾਂ ਨੂੰ ਤਾਂ ਸੋਹਣੀ ਲੱਗਦੀ ਹੈ ਇਹ। ਹੋ ਸਕਦਾ ਜ਼ਿੰਦਗੀ ਇਹਨਾਂ ਦੀ ਟਫ ਹੋਵੇ ਤੇ ਇੱਥੇ ਰਹਿਣਾ ਆਪਾਂ ਨੂੰ ਵੀ ਟਫ ਲੱਗੇ, ਪਰ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਬੰਦਾ ਐਂ ਰਹਿੰਦਾ ਖਾਲਸ ਕੁਦਰਤ ਦੇ ਵਿੱਚ ਜਿਵੇਂ ਪਹਿਲਾਂ ਰਹਿੰਦਾ ਹੁੰਦਾ ਸੀਗਾ, ਤੇ ਹੁਣ ਜਿਹੜੇ ਸੋਸ਼ਲ ਮੀਡੀਆ ਰਾਹੀਂ ਜਾਂ ਜਿਹੜੀ ਵੀਡੀਓ ਰਾਹੀਂ ਤੁਸੀਂ ਮੈਨੂੰ ਦੇਖ ਰਹੇ ਹੋ, ਇਹ ਨਾ ਹੁੰਦੀਆਂ ਆਪਣੇ ਕੋਲੇ ਤਾਂ ਵਧੀਆ ਸੀਗਾ, ਚੰਗੇ ਸੀਗੇ ਆਪਾਂ। ਸੋ ਅੱਜ ਦਾ ਬਲੌਗ ਆਪਾਂ ਇੱਥੇ ਹੀ ਬੰਦ ਕਰਾਂਗੇ।